ਪੱਤੀ ਜਾਂਦਾ ਕਈ ਵਾਰੀ ਨਾ ਮੇਰੀਆਂ ਕਈ ਹੋਈਆਂ ਸੱਚੀਆਂ ਹੋ ਜਾਂਦੀਆਂ ਮੈਂ ਤਾਂ ਘਰ ਦੇ ਵੀ ਕਹਿੰਦੇ ਆ ਨਾ ਬੋਲਿਆ ਕਰ ਐ ਜੇ ਕੁਝ ਕੋ ਸੱਚਾ ਹੋ ਜਾਂਦਾ ਤੇ ਮੈਂ ਨਾ ਮਾਗੀ ਮੇਲੇ ਤੇ ਭਾਸ਼ਣ ਦੇ ਰਿਆ ਸੀ ਮਨਪੀਤ ਬਾਦਲ ਵਾਲੀ ਪਾਰਟੀ ਸੀ 2000 13 ਦੀ ਜਨਵਰੀ ਤਾਂ ਐਂ ਰੋੜ ਤੇ ਸੀ ਰੈਲੀ ਵਾਲੀ ਜਗ੍ਹਾ ਗੱਡੀਆਂ ਲੰਗੀਆਂ ਓਏ ਓਏ ਲੰਗੀਆਂ ਮੈਂ ਕਿਹਾ ਵੀ ਰੁਕਣਾ ਪੈ ਗਿਆ ਲੋਕ ਝਾਕਣ ਲੱਗ ਪਏ ਕੌਣ ਐ ਤੇ ਜੀ ਸੁਖਬੀਰ ਤੇ ਮਜੀਠੀਆ ਨੇ ਰਾਜ ਸੀ ਉਦੋਂ ਮੈਂ தோ ਕਿਤੇ ਨਿਕਲ ਗਿਆ ਮੂੰਚੋਂ ਮੈਂ ਕੋਈ ਨਹੀਂ ਲੰਗ ਲੈਣ ਦੋ ਉਹ ਦਿਨ ਦੂਰ ਨਹੀਂ ਹੈਗੇ ਜਦੋਂ ਇਹਨਾਂ ਨੂੰ ਗੱਡੀ 'ਚ ਬਿਠਾਉਣ ਵਾਸਤੇ ਬੰਦਾ ਨਹੀਂ ਲੱਭਣਾ ਗੱਡੀ 'ਚ ਬੈਠ ਗਏ ਇਹਨਾਂ ਦੇ ਉੱਤੇ ਅੱਜ ਹਾਲਤ ਹੋਈ ਵੀ ਐ ਅੱਜ ਵੀ ਸੁਖਬੀਰ ਬਾਦਲ ਨੇ ਫੋਟੋ ਖਚਾਲੂ ਅਲੱਗਾਂ ਛੱਡੋ ਜੀ ਫੇਸਬੁਕ ਤੇ ਪੈ ਗਈ ਗਾਲਾਂ ਪੈਣਗੀਆਂ ਕਿ ਲੋਕ ਕਹਿੰਦੇ ਰਾ ਇੰਨਾ ਨਾ ਖੜਿਓ ਤੁਸੀਂ ਨਾ ਲੱਤ ਮਾਰਦਾ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਹੁਣ ਮੱਤ ਵੱਜੀ ਪਈ ਐ ਮੈਂ ਦਿੰਪੀ ਹੋਰਾਂ ਦੀ ਇੰਟਰਵਿਊ ਸੁਣ ਰਿਆ ਸੀ ਇਹਨਾਂ ਨੇ ਕਿਹਾ ਵੀ ਮੇਰੇ ਬਾਰੇ ਤਾਂ ਦੱਸੋ ਕੀ ਕਰਨਾ ਕਹਿੰਦੇ ਜੇ ਸਿਆਸਤ ਕਰਨੀ ਹੈ ਤਲਵੰਡੀ ਸਾਬੋ ਚਲਾ ਜਾ ਲੈ ਬੱਸ ਤਲ ਜਿੱਥੇ ਲੋਕ ਬੰਦਾ ਜੰਮਿਆ ਪਲਿਆ ਜਿੱਥੇ ਲੋਕ ਲੋਕਾਂ ਨਾਲ ਉਹਦਾ ਮੋਹ ਪਿਆਰ ਹੈ ਉੱਥੇ ਹੀ ਆਊਗਾ ਤਲਵੰਡੀ ਸਾਹਿਬ ਉਹ ਜੋ ਆ ਹਾਲਾਤ ਨੇ ਨਾ ਇਹਨਾਂ ਅਸਲ 'ਚ ਕੀ ਹੈ ਨਾ ਹੁਣ ਆ ਹਾਲਾਤ ਹੋ ਗਏ ਇਹ ਅਕਾਲੀ ਦਲ ਅਸਲੀ ਮੁੱਦਿਆਂ ਤੋਂ ਭੱਜਦਾ ਰਿਹਾ ਅਸਲੀ ਮੁੱਦਿਆਂ ਤੋਂ ਮੂੰਹ ਫੇਰਦਾ ਰਿਹਾ ਪਰ ਮੁੱਦੇ ਮੂਰੇ ਆਉਂਦੇ ਰਹੇ